ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਅਮਰਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਰਾਮਕਲੀ ਮਹਿਲਾ ਤੀਜਾ ਆਨੰਦ, ਤੇ ਸ਼ਬਦ ਹੈ Aavoh Sikh Satgur Ke Pyareo ਗਾਵੋ ਸੱਚੀ ਬਾਣੀ। ਸ਼ਬਦ ਵਿੱਚ ਕਿਹੜੇ-ਕਿਹੜੇ ਸੁਰ ਲੱਗ ਰਹੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਆਪਾਂ ਇਸ ਸ਼ਬਦ ਨੂੰ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਟਿਊਨ ਕੀ ਹੈ। ਪਹਿਲਾਂ ਆਪਾਂ ਤਬਲੇ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰਾਂਗੇ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। ਆਓ। Aavo Sikh Satgur Ke Pyareo ਗਾਵੋ ਸੱਚੀ ਬਾਣੀ। Aavo Sikh Satgur Ke Pyareo ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। Aavo Sikh Satgur Ke Pyareo ਗਾਵੋ ਸੱਚੀ ਬਾਣੀ। Aavo Sikh Satgur Ke Pyareo ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ। ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ। ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ, ਹਿਰਦੈ ਤਿਨਾ ਸਮਾਣੀ।
ਹਿਰਦੈ ਤਿਨਾ ਸਮਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਤੇ ਇਸ ਤਰੀਕੇ ਨਾਲ ਆਪਾਂ ਅਗਲੇ ਅੰਤਰੇ ਨੂੰ ਵੀ ਲੈ ਲੈਣਾ ਹੈ। ਤੇ ਹੁਣ ਆਪਾਂ ਸਿੱਖਦੇ ਹਾਂ ਸਥਾਈ ਤੇ ਅੰਤਰਾ ਕੱਲੇ ਕੱਲੇ ਸੁਰ ਤੇ। ਜਿਸ ਤਰ੍ਹਾਂ ਇਸ ਅੰਤਰੇ ਨੂੰ ਆਪਾਂ ਗਾਇਨ ਕੀਤਾ ਹੈ, ਤਾਂ ਅਗਲੇ ਅੰਤਰੇ ਨੂੰ ਆਪਾਂ ਸਿੱਖਾਂਗੇ, ਤੇ ਜੋ ਕਿ ਟਿਊਨ ਸੇਮ ਹੀ ਹੈ। ਪਹਿਲਾਂ ਦੇਖਦੇ ਹਾਂ ਸਥਾਈ। Aavo Sikh Satgur Ke Pyareo, Aavo Sikh Satguru Ke Pyareo, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ।
ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪੇ ਹੋ ਸਾਰਿੰਗ ਪਾਣੀ। ਕੱਲੇ ਕੱਲੇ ਸੁਰ ਤੇ ਬੜੇ ਆਸਾਨੀ ਨਾਲ ਆਪ ਦੇਖੋ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਤੇ ਤਾਰ ਸਪਤਕ ਵਿੱਚ ਸਾ ਤੱਕ ਹੀ ਸ਼ਬਦ ਹੈ। ਜਪੇ ਹੋ ਸਾਰਿੰਗ ਪਾਣੀ। ਫਿਰ ਖਾਲੀ ਟਿਊਨ ਵਜਾ ਸਕਦੇ ਹੋ। ਜਪੇ ਹੋ ਸਾਰਿੰਗ ਪਾਣੀ। ਇਹ ਜਿਹੜੇ ਬੋਲ ਹਨ, ਇਹਨਾਂ ਦੇ ਹੀ ਖਾਲੀ ਟਿਊਨ ਆਪਾਂ ਵਜਾ ਸਕਦੇ ਹਾਂ। ਇਸ ਤੋਂ ਬਾਅਦ ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਫਿਰ ਇਹ ਸੱਚੀ ਬਾਣੀ, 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 ਇਹ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। Aavo Sikh Satgur Ke Pyareo, ਗਾਵੋ ਸੱਚੀ ਬਾਣੀ। ਤੇ ਹੁਣ ਆਪਾਂ ਦੇਖਦੇ ਹਾਂ ਕਿ ਇਸ ਸ਼ਬਦ ਨੂੰ ਆਪਾਂ ਕੇਵਲ ਮੰਦਰ ਸਪਤਕ ਵਿੱਚ ਧਾ ਸਵਰ ਅਤੇ ਤਾਰ ਸਪਤਕ ਵਿੱਚ ਸਾ, ਸਿਰਫ ਛੋਟੀ ਜਿਹੀ ਰੇਂਜ ਵਿੱਚ ਇਸ ਸ਼ਬਦ ਨੂੰ ਆਪਾਂ ਗਾਇਨ ਕੀਤਾ ਹੈ। ਤੇ ਜਦੋਂ ਇੰਨੀ ਛੋਟੀ ਰੇਂਜ ਵਿੱਚ ਗਾਇਨ ਕੀਤਾ ਜਾਂਦਾ ਹੈ ਤਾਂ ਛੋਟੇ ਬੱਚਿਆਂ ਲਈ ਵੀ ਇਸ ਸ਼ਬਦ ਨੂੰ ਗਾਣਾ ਅਤੇ ਬਜ਼ੁਰਗਾਂ ਲਈ ਵੀ ਇਸ ਸ਼ਬਦ ਨੂੰ ਗਾਇਨ ਕਰਨਾ ਬਹੁਤ ਆਸਾਨ ਹੋ ਜਾਂਦਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।